ਸਪੋਰਟਸ ਐਂਡ ਵੈਲਫੇਅਰ ਕਲੱਬ ਜਿਹੜਾ ਸਮਰਾਲੇ ਦਾ, ਉਹ ਜਸਦੇਵ ਗੋਲਾ ਜੀ, ਉਹਨਾਂ ਦੀ ਯਾਦ ਦੇ ਵਿੱਚ ਟੂਰਨਾਮੈਂਟ ਕਰਾਉਂਦੇ ਆ ਔਰ ਬੜਾ ਅੱਛਾ ਟੂਰਨਾਮੈਂਟ ਸੀ, ਭਰਵਾਂ ਸਾਰਾ ਮਾਹੌਲ ਸੀ ਔਰ ਕਬੱਡੀ ਦੀਆਂ ਅੱਛੀਆਂ ਅੱਛੀਆਂ ਟੀਮਾਂ, ਨੌਜਵਾਨਾਂ ਨੂੰ ਮੌਕਾ ਦਿੱਤਾ ਕਿ ਉਹ ਆਪਣੀ ਖੇਲ ਦਾ ਪ੍ਰਦਰਸ਼ਨ ਕਰ ਸਕਣ ਔਰ ਸਹਿਯੋਗ ਸਾਰੇ ਇਲਾਕੇ ਦਾ। ਮੈਂ ਵਧਾਈ ਦਿੰਦਾ ਇਹਨਾਂ ਨੂੰ। ਇਹ ਉਪਰਾਲਾ, ਇਹ ਭਾਵੇਂ ਵਿਦੇਸ਼ 'ਚ ਵੱਖਰੇ ਵੱਖਰੇ ਮੁਲਕਾਂ 'ਚ ਬੈਠੇ ਆ, ਲੇਕਿਨ ਰੂਹ ਇਹਨਾਂ ਦੀ ਜਿਹੜੀ ਆ ਆਪਣੇ ਪੰਜਾਬ 'ਚ ਹੈ। ਇਸ ਲਈ ਹਰ ਸਾਲ ਆਉਂਦੇ, ਟੂਰਨਾਮੈਂਟ ਕਰਾਉਂਦੇ ਆ। ਇੱਥੇ ਤਾਈਂ ਕਿ ਜਿਹੜੇ ਕੰਮ ਸਰਕਾਰ ਨੇ ਕਰਨੇ ਹੁੰਦੇ ਆ, ਉਹ ਵੀ ਸਾਡੇ NRI ਵੀਰ ਯੋਗਦਾਨ ਪਾਉਂਦੇ ਪਿੰਡਾਂ ਦੇ ਵਿੱਚ, ਡਿਵੈਲਪਮੈਂਟ ਦੇ ਵਿੱਚ, ਪੜ੍ਹਾਈ ਦੇ ਖੇਤਰ 'ਚ ਵੀ। ਸੋ ਇਹਨਾਂ ਦਾ ਦੇਣਾ ਆਪਾਂ ਨਹੀਂ ਦੇ ਸਕਦੇ। ਔਰ ਜਿੱਥੇ ਇਹ ਸਾਡੇ ਲਈ ਕਰਦੇ ਆ, ਗੱਲ ਆ ਧਰਤੀ ਮਾਂ ਇਹਨਾਂ ਦੀ ਪੰਜਾਬ ਹੈ। ਇੱਕ ਦੋ ਮਾਤਾਵਾਂ ਨੇ, ਇੱਕ ਧਰਤੀ ਤੇ ਇੱਕ ਮਾਤਾ। ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਸ ਲਈ ਮੈਂ ਅੱਜ ਕੁਝ ਸ਼ਿਰਕਤ ਕਰਨ ਲਈ ਆਇਆ ਸੀ।
ਰਾਣਾ ਜੀ, ਕਿਸਾਨ ਸੰਘਰਸ਼ ਜਿਹੜਾ ਚੱਲਦਾ ਹੈ, ਦੂਜਾ ਵੀ ਕੱਲ੍ਹ ਪਰਸੋਂ ਤੋਂ ਸ਼ੁਰੂ ਹੋ ਜਾਣਾ ਹੈ। ਇਸ ਬਾਰੇ ਕੋਈ ਇਸ ਦਾ ਕੋਈ ਸਿਸਟਮ ਹੈ ਜੀ? ਇਹਦਾ ਕੋਈ ਮਸਲਾ ਹੱਲ ਹੋ ਸਕਦਾ ਹੈ?
ਹਾਂਜੀ ਭਾਜੀ, ਵਿੱਕੀ ਨਾ।
ਗੱਲ ਆ ਕਿ ਜੋ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਬਈ ਦੋ ਟੱਕੂ ਗੱਲ ਆ, MSP ਤੇ ਤਿੰਨ ਕਾਲੇ ਕਾਨੂੰਨ ਰੱਦ ਕਰੋ, ਉਹਨਾਂ ਦੀ ਇਹ ਮੰਗ ਆ। ਔਰ 13 ਮਹੀਨੇ ਪਹਿਲਾਂ ਲਾਏ, ਹੁਣ ਡੱਲੇਵਾਲ ਸਾਹਿਬ ਮਰਨ ਵਰਤ ਰੱਖਣਾ ਪਿਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਆ। ਔਰ ਇਹ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ। ਕਿਸਾਨ ਤੇ ਅੰਨਦਾਤਾ, ਤੇ ਅੰਨਦਾਤਾ ਦਾ ਧਿਆਨ ਜੇ ਅਸੀਂ ਨਹੀਂ ਰੱਖਾਂਗੇ ਤੇ ਰੱਖੂਗਾ ਕੌਣ? MSP ਮਿਲਣਾ ਚਾਹੀਦਾ। ਅਕ੍ਰੋਸ ਪਾਰਟੀ ਲਾਈਨ ਸਾਰਿਆਂ ਨੇ ਰੈਜ਼ੋਲੂਸ਼ਨ ਵੀ ਆਪਣੇ ਵਿਧਾਨ ਸਭਾ 'ਚ ਉਹਨੂੰ ਪੇਸ਼ ਕੀਤਾ ਔਰ ਉਹ ਪਾਸ ਹੋਇਆ। ਇਹ ਪੰਜਾਬੀਆਂ ਦੀ ਮੰਗ ਆ, ਕ੍ਰਾਸ ਪਾਰਟੀ ਲਾਈਨ ਮੰਗ ਆ। ਕਿਸਾਨ ਖੁਸ਼ਹਾਲ ਹੋਏਗਾ, ਕਿਸਾਨ ਜਿਉਂਦਾ ਰਹੇਗਾ ਤਾਂ ਪੰਜਾਬ ਜਿਉਂਦਾ ਰਹੇਗਾ।
ਤੁਸੀਂ ਵੀ ਉੱਦਮ ਕਰਨ ਲੱਗੇ ਹੋ ਕੁਝ ਮੱਕੀ ਦਾ ਬੀਜ ਫ੍ਰੀ ਦੇਣ ਨੂੰ ਜਾਂ ਡਾਈਵਰਸੀਫਿਕੇਸ਼ਨ ਵਾਸਤੇ?
ਦੇਖੋ, ਡਾਈਵਰਸੀਫਿਕੇਸ਼ਨ ਦੀਆਂ ਗੱਲਾਂ 1983 ਤੋਂ ਹੁੰਦੀਆਂ ਆ ਰਹੀਆਂ ਔਰ ਦੁੱਖ ਹੁੰਦਾ, ਮੈਂ ਵੀ ਯਾਰ ਅੱਜ ਚੌਥੀ ਵਾਰ MLA ਬਣਿਆ, ਇੱਕ ਵਾਰ MP ਬਣ ਗਿਆ, ਤੇ ਮਨ ਚ ਆਉਂਦਾ ਕਿ ਯਾਰ ਅਸੀਂ ਕੀਤਾ ਕੀ? ਸਹੀ ਮਾਇਨੇ 'ਚ ਵੀਵ ਡਨ ਨਥਿੰਗ। ਔਰ ਜਿੱਥੇ ਤਾਈਂ ਰਾਣਾ ਗੁਰਜੀਤ ਸਿੰਘ ਦੀ ਗੱਲ ਹੈ, ਤੇ ਮੈਂ ਤੇ ਯਾਰ ਡਾਈਵਰਸੀਫਿਕੇਸ਼ਨ ਝੋਨੇ ਤੋਂ ਔਰ ਕਣਕ ਤੋਂ ਉਹਦਾ ਬਦਲ ਦੇਣਾ। 15,000 ਏਕੜ ਚੁਕੰਦਰ ਅਸੀਂ ਬਿਜਾਈ ਦੀ ਤੇ ਉਹਦੀ ਚੀਨੀ ਬਣਾਈ ਦੀ ਆ। ਔਰ ਕਿਸਾਨ ਨੂੰ ਡੇਢ ਡੇਢ ਦੁੱਗਣੇ ਪੈਸੇ ਜਿੰਨੇ ਕਣਕ 'ਚ ਬਚਦੇ ਆ, ਉਸ ਫਸਲ 'ਚ ਬਚਦੇ ਆ। ਗੱਲ 15,000 ਏਕੜ ਨਹੀਂ, ਗੱਲ ਤੇ ਹੈਗੀ ਵੀ ਸਾਡੀ 53 ਲੱਖ ਹੈਕਟਰ ਧਰਤੀ ਆ, ਉਹਦੇ ਚੋਂ ਕੁਛ ਆਬਾਦੀ ਥੱਲੇ ਆ, ਕੁਛ ਫੋਰੈਸਟ ਆ, ਹੋਰ ਵਿੱਚ ਮਤਲਬ 35 ਲੱਖ ਹੈਕਟਰ ਤਾਂ ਅਸੀਂ ਕਾਲੀ ਕਣਕ ਬੀਜੀ ਦੀ ਆ। ਕਰੀਬ ਕਰੀਬ ਇੰਨੀ ਕੀ ਇਹ ਤੋਂ ਘੱਟ ਬੀਜਦੇ ਹੁੰਦੇ ਝੋਨਾ। ਲੇਕਿਨ ਉਹ ਕਪਾਹ ਹੇਠੋਂ ਜਦੋਂ ਉਹ ਵੀ ਝੋਨੇ ਹੇਠ ਆ ਗਿਆ। ਪਿਛਲੇ ਸਾਲ ਜਦੋਂ ਮੈਂ ਦੇਖਿਆ ਕਿ ਅਗਸਤ ਦੇ ਮਹੀਨੇ ਦੇ ਵਿੱਚ ਜ਼ਿਮੀਂਦਾਰ ਗੁਲਾਬੀ ਸੁੰਡੀ ਕਰਕੇ ਆਪਣੀ ਕਪਾਹ ਵਾਹ ਰਿਹਾ ਸੀ, ਤੇ ਮੈਂ ਕਿਹਾ ਯਾਰ ਕੋਈ ਬਦਲ ਹੋਣਾ ਚਾਹੀਦਾ, ਕੋਈ ਨਾ ਕੁਛ ਇਹਨਾਂ ਬਾਰੇ ਸੋਚਿਆ ਜਾਵੇ। ਇਹਨਾਂ ਦੀ ਤਾਂ ਫਸਲ ਵੀ ਮਰ ਗਈ ਔਰ ਆਉਣ ਵਾਲੇ ਸਮੇਂ 'ਚ ਝੋਨੇ ਜਿੰਨਾ ਪਾਣੀ ਹੈ ਨਹੀਂ, ਕਪਾਹ ਹੁੰਦੀ ਨਹੀਂ, ਜ਼ਿਮੀਂਦਾਰ ਕਰੇ ਕੀ? ਤੇ ਮੈਂ ਆਪਣੇ ਬੰਦਿਆਂ ਨੂੰ ਕਿਹਾ ਕਿ ਵੀ 100 ਕਿੱਲਾ ਤੁਸੀਂ ਮੱਕੀ ਬਿਜਾਓ। 15 ਅਗਸਤ ਦੀ ਗੱਲ ਹੈ, 15 ਦਿਨਾਂ ਦੇ ਵਿੱਚ ਉਹ ਕੇਵਲ 10 ਏਕੜ ਮੱਕੀ ਬਿਜਾ ਪਾਏ। ਤੇ ਫਸਲ ਨਵੀਂ ਸੀ, ਲੋਕ ਮੱਕੀ ਬੀਜਣ ਨੂੰ ਮੰਨਦੇ ਨਹੀਂ ਸੀ। ਲੇਕਿਨ ਅਗਰ ਬਰਸਾਤੀ ਮੱਕੀ 15 ਜੂਨ ਦੇ ਲਾਗੇ ਛਾਗੇ ਬੀਜੀ ਜਾਵੇ ਤਾਂ 30 ਤੋਂ 35 ਕੁਇੰਟਲ ਨਿਕਲਣੀ ਚਾਹੀਦੀ ਆ। ਔਰ ਇਹ ਮਾਹਰਾਂ ਨਾਲ ਵੀ ਗੱਲ ਕੀਤੀ ਤੇ ਇੱਕ ਮੇਜ਼ ਮਿਸ਼ਨ ਹਿੰਦੁਸਤਾਨ ਸਰਕਾਰ ਦਾ, ਤੇ ਉਹ ਵੀ ਗਿਆਨ ਦਿੰਦੇ ਆ ਔਰ ਕੰਮ ਕਰ ਰਹੇ ਇਹਦੇ ਤੇ। ਔਰ ਮੈਂ ਸਮਝਦਾ ਕਿ ਮੱਕੀ ਨੂੰ ਪ੍ਰਮੋਟ ਕਰਨਾ ਚਾਹੀਦਾ। ਉਹਦਾ ਕਾਰਨ ਕੀ ਆ ਕਿ ਸਾਡਾ ਜਿਹੜਾ ਮਾਲਵਾ ਬੈਲਟ ਆ, ਇਹਦੇ 'ਚ ਝੋਨੇ ਲਈ ਪਾਣੀ ਇੰਨਾ ਨਹੀਂ ਮਿਲ ਪਾਉਂਦਾ। ਅੱਛਾ, ਜੇ ਮਿਲੇ ਵੀ, ਅਸੀਂ ਨੁਕਸਾਨ ਕਿੰਨਾ ਕਰ ਰਹੇ ਹਾਂ ਆਪਣੇ ਪਾਣੀ ਦਾ, ਧਰਤੀ ਦਾ ਨੁਕਸਾਨ ਕਰ ਰਹੇ ਹਾਂ। 6800 ਕਰੋੜ ਰੁਪਈਆ ਜਾਂ 7000 ਮੋਟਾ ਮੋਟਾ ਲਾ ਲਓ, ਤੇ ਅੱਜ ਤੋਂ 3 ਸਾਲ ਪਹਿਲਾਂ ਐਗਰੀਕਲਚਰ ਸੈਕਟਰ ਨੂੰ ਜਿਹੜੀ ਬਿਜਲੀ ਦਿੰਦੇ ਆ, ਉਹਦੇ ਤੇ ਪੰਜਾਬ ਸਰਕਾਰ ਦੀ ਸਬਸਿਡੀ ਸੀ। ਅੱਜ ਉਹ ਵੱਧ ਕੇ 92, 9300 ਕਰੋੜ ਹੋਈ ਬੈਠੀ ਆ। ਇਹ ਯਾਰੋ ਬਿਜਲੀ ਦਾ ਵੀ ਨੁਕਸਾਨ ਹੈ, ਮੋਟਰਾਂ ਪਾਣੀ ਥੱਲੇ ਜਾ ਰਿਹਾ, ਮੋਟਰਾਂ ਵੱਡੀਆਂ ਲਾਉਣੀਆਂ ਪੈ ਰਹੀਆਂ, ਜ਼ਿਮੀਂਦਾਰ ਕੋਲ ਕੋਈ ਹੋਰ ਆਲਟਰਨੇਟਿਵ ਨਹੀਂ।
ਮੌਜੂਦਾ ਪੰਜਾਬ ਦੀ ਸਰਕਾਰ ਦੀ ਕੀ ਸਥਿਤੀ ਹੈ?
ਦੇਖੋ ਜੀ, ਸਿਆਸੀ ਮਾਹੌਲ ਤੇ ਮੈਂ ਬਾਅਦ ਚ ਆਉਣਾ, ਪਹਿਲਾਂ ਮੈਂ ਮੱਕੀ ਬਾਰੇ ਦੱਸ ਦਿਆਂ।
ਸਿਆਸੀ ਮਾਹੌਲ ਕਿੱਦਾਂ ਦਾ?
ਮੈਨੂੰ ਅੱਜ ਇੱਕ ਇੰਡੀਵਿਜੂਅਲ ਨੂੰ ਇਹ ਬਿਆਨ ਦਿੰਦੇ ਦਿੱਤਾ ਕਿ ਮੱਕੀ ਬੀਜੋ ਤੇ ਮੈਂ MSP ਦਿਆਂਗਾ। ਬਈ ਸਰਕਾਰ ਕਿੱਥੇ ਸੁੱਤੀ ਹੈ? ਸਰਕਾਰ ਦਾ ਫਰਜ਼ ਨਹੀਂ ਕਿ ਅੱਗੇ ਆਵੇ?
ਔਰ ਮੇਰੀ ਗੱਲ ਨਾਲੋਂ ਜ਼ਿਆਦਾ ਵਜ਼ਨ ਸਰਕਾਰ ਦਾ ਹੋਣਾ ਚਾਹੀਦਾ। ਲੇਕਿਨ ਜੋ ਮੈਨੂੰ ਹੁੰਗਾਰਾ ਮਿਲਿਆ, ਜੋ ਲੋਕ ਮੈਨੂੰ ਫੋਨ ਕਰ ਰਹੇ ਆ, ਜੋ ਲੋਕ ਇਕੱਠੇ ਹੋ ਰਹੇ ਆ, ਮੈਂ ਵੀ ਪੰਜਾਬੀਆਂ ਦੀ ਧੰਨਵਾਦ ਕਰਨਾ ਚਾਹੁੰਦਾ। ਔਰ ਕਈ ਲੋਕ ਚਿੰਤਾ ਜਤਾ ਰਹੇ ਬਗੈਰ ਮਤਲਬ ਤੋਂ ਹੀ, ਕਰਨਾ ਕੁਝ ਨਹੀਂ ਤੇ ਕਰਨ ਕਿਸੇ ਨੂੰ ਦੇਣਾ ਕੋਈ ਨਹੀਂ। ਮੇਰੇ ਖਿਆਲ ਨਾਲ ਕਿਸਾਨ ਨਾਲੋਂ ਸਿਆਣਾ ਕੋਈ ਨਹੀਂ। ਜੇ ਉਹਨੂੰ ਫਸਲ ਵਾਰਾ ਖਾਂਦੀ ਹੋਈ, ਉਹ ਬੀਜੂਗਾ। ਉਹਨੂੰ ਜਿਹੜੀ ਚਾਹੇ ਬੀ ਕਿਹੜਾ ਬੀਜਣਾ, ਖਾਦ ਕਿੰਨੀ ਪਾਉਣੀ, ਸੀਡ ਡਰਿਲ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ, ਤੇ ਜਿਹੜੀ ਕੱਖਾਂ ਲਈ ਜਾਂ ਖਰਪਤਵਾਰ ਲਈ ਉੱਤੇ ਸਪਰੇਅ ਕਿਹੜਾ ਕਰਨਾ, ਫਿਰ ਉੱਤੇ ਕਿਸ ਕਿਸ ਵੇਲੇ ਪੈਸਟ ਦਾ, ਸੁੰਡੀ ਦਾ ਅਟੈਕ ਹੁੰਦਾ, ਉਹ ਕਿਵੇਂ, ਕੀ ਉਹਦਾ ਹੱਲ ਆ, ਤੇ ਫਿਰ ਇਹਦੀ ਸਾਰੀਆਂ ਐਗਰੀਕਲਚਰ ਪ੍ਰੈਕਟਿਸਿਸ ਕਿ ਇਸ ਫਸਲ ਨੂੰ ਕਾਮਯਾਬ ਕਿੱਦਾਂ ਕਰਨਾ, ਉਹ ਮੇਰੇ ਦਿਮਾਗ 'ਚ ਹੈ। ਔਰ ਬਹੁਤ ਛੇਤੀ ਇੱਕ ਅਸੀਂ ਆਪਣੇ ਵੱਲੋਂ ਇੱਕ ਮੈਨੇਜਰ ਰੱਖਾਂਗੇ, ਮੇਜ਼ ਮੈਨੇਜਰ। ਉਹ ਮਾਲਵੇ ਰੀਜਨ ਦੇ ਵਿੱਚ ਤੈਨਾਤ ਹੋਏਗਾ। ਉਹਦੇ ਨਾਲ 15, 20, 25 ਜਿੰਨੇ ਬੰਦਿਆਂ ਦੀ ਲੋੜ ਹੋਈ, ਉਹ ਬੰਦੇ ਪਿੰਡੋਂ ਪਿੰਡ ਪ੍ਰਚਾਰ ਕਰਕੇ, ਮੰਡੀਆਂ 'ਚ ਪ੍ਰਚਾਰ ਕਰਕੇ ਕਿਸਾਨ ਨੂੰ ਮੱਕੀ ਨਾਲ ਜੋੜਨ। ਪਹਿਲੇ ਸਾਲ ਕਿਸਾਨਾਂ ਨੇ ਸਿਰਫ ਤਜਰਬਾ ਕਰਨਾ, ਇਸ ਗੱਲ ਦਾ ਮੈਨੂੰ ਵੀ ਪਤਾ। ਅਗਲੇ ਸਾਲ ਬੀਜਣਗੇ ਟਿਕਾ ਕੇ, ਜੇ ਇਸ ਸਾਲ ਫਸਲ ਕਾਮਯਾਬ ਹੋਈ। ਲੇਕਿਨ ਇਹ ਕਾਮਯਾਬ ਹੋਣੀ ਆ। MSP ਦੇ ਰੇਟ ਤੇ ਮੈਂ ਚੱਕਣਾ, ਇਹ ਮੈਨੂੰ ਪੂਰਾ ਭਰੋਸਾ। ਉਹਦਾ ਕਾਰਨ ਹੈ, 1100 ਏਕੜ ਦੀ ਮੱਕੀ ਜੇ 40 ਕੁਇੰਟਲ ਔਸਤ ਹੋਵੇ ਤੇ ਉਹ ਤਾਂ ਮੈਂ ਇਕੱਲਾ ਖਾ ਜਾਂਦਾ। ਮੇਰੇ ਵਰਗੇ ਪੰਜ ਛੇ ਪਲੇਅਰ ਆ ਤੇ 5-6 ਹਜ਼ਾਰ ਏਕੜ ਦੀ ਮੱਕੀ ਅਸੀਂ ਰੋਜ਼ ਉਹਦਾ ਐਥਨੋਲ ਬਣਾਵਾਂਗੇ। 3 ਲੱਖ ਏਕੜ ਮੱਕੀ, ਹਾੜੂ ਮੱਕੀ ਬੀਜੀ ਜਾਣੀ ਆ। ਮੈਂ ਉਹਦਾ ਨਾਂ ਇਸ ਕਰਕੇ ਨਹੀਂ ਲੈਂਦਾ ਕਿ ਉਹ ਵੀ 16, 17, 18 ਪਾਣੀ ਲੈਂਦੇ ਆ। ਆਪਾਂ ਤਿੰਨਾਂ ਚੌਂ ਪਾਣੀਆਂ ਦੇ ਵਿੱਚ ਮੱਕੀ ਤਿਆਰ ਕਰੀਏ, ਪੰਜਾਬ ਦਾ ਪਾਣੀ ਬਚਾਈਏ। ਅਸੀਂ ਉੱਤਰਦਾਈ ਆ। ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਆ, ਉਹ ਪੁੱਛੇਗੀ ਕਿ ਭਾਈ ਤੁਸੀਂ ਪੰਜਾਬ 'ਚ ਪੈਦਾ ਹੋਏ, ਪੰਜਾਬ 'ਚ ਤੁਸੀਂ ਪੰਜਾਬੀਆਂ ਦੀ ਗੱਲ ਕਰਦੇ ਰਹੇ, ਲੋਕਾਂ ਨੇ ਤੁਹਾਨੂੰ ਚੁਣਿਆ। ਮੈਨੂੰ ਇਕੱਲੇ ਨੂੰ ਨਹੀਂ, ਸਾਰਿਆਂ ਨੂੰ ਪੁੱਛਣਗੇ। ਮੈਂ ਲੀਡ ਦਿੱਤੀ ਆ ਇਸ ਮੁਹਿੰਮ ਦੇ ਵਿੱਚ ਅਕ੍ਰੋਸ ਪਾਰਟੀ ਲਾਈਨ। ਮੈਂ ਸਾਰਿਆਂ ਨੂੰ ਨਿੰਦਾ ਦਿੰਦਾ, ਜਿਹੜਾ ਮਰਜ਼ੀ ਆਵੇ ਤੇ ਆਪਣਾ ਤਿਲ ਫੁੱਲ ਪਾਵੇ, ਕ੍ਰਿਟੀਸਾਈਜ਼ ਨਾ ਕਰੋ। ਜਿਹੜੇ ਕ੍ਰਿਟੀਸਾਈਜ਼ ਕਰਦੇ ਲੋਕ, ਮੈਂ ਤਾਂ ਉਹਨਾਂ ਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ ਕਿ ਵੀਰੋ, ਮੇਰੇ ਵਾਲਾ ਪ੍ਰੋਗਰਾਮ ਮਾੜਾ ਤੇ ਤੁਸੀਂ ਆਪਣੇ ਵਾਲਾ ਦੱਸ ਦਿਓ, ਲੋਕ ਉਹ ਬੀਜ ਲੈਣਗੇ। ਔਰ ਆਪਾਂ ਮਿਲ ਜੁਲ ਕੇ ਚੱਲਾਂਗੇ ਤਾਂ ਪੰਜਾਬ ਦਾ ਭਲਾ ਹੋਊਗਾ।
ਇਹ ਤਾਂ ਹੋਈ ਮੱਕੀ ਦੀ ਗੱਲ। ਕਾਂਗਰਸ ਨੂੰ ਕਿਹੜੀ ਖਾਦ ਪਾਉਣੀ ਹੈ ਤੇ ਕਿਹੜੀ ਸਪਰੇਅ ਕਰਨੀ ਹੈ?
ਜਦੋਂ ਮੱਕੀ ਕਾਮਯਾਬ ਕਰ ਦਿਆਂਗੇ ਤਾਂ ਕਾਂਗਰਸ ਨੂੰ ਵੀ ਕਾਮਯਾਬ ਕਰਾਂਗੇ, ਤਨ ਮਨ ਨਾਲ ਕਰਾਂਗੇ।
ਮੌਜੂਦਾ ਸਰਕਾਰ ਦੀ ਕੀ ਸਥਿਤੀ ਹੈ?
ਦੇਖੋ, ਕਿਸੇ ਤੇ ਮੈਂ ਟਿੱਪਣੀ ਨਹੀਂ ਕਰਨੀ, ਸਾਰੀ ਦੁਨੀਆ ਨੂੰ ਪਤਾ। ਫਿਲਹਾਲ ਜਿਹੜਾ ਮੇਰਾ ਮਿਸ਼ਨ ਆ, ਮਿਸ਼ਨ ਮੇਜ਼, ਕਿ ਪੰਜਾਬ ਕਿਹੋ ਜਿਹਾ ਹੋਣਾ ਚਾਹੀਦਾ, ਇਹ ਤੇ ਗੱਲਾਂ ਮੈਂ ਕਰਨੀਆਂ ਚਾਹੁੰਦਾ। ਤੇ ਸਾਰੇ ਪੰਜਾਬੀਆਂ ਦਾ, ਦੇਸ਼ 'ਚ ਵਿਦੇਸ਼ 'ਚ ਜਿਹੜੇ ਬੈਠੇ ਆ, ਚਾਹੇ ਕੋਈ ਕਾਂਗਰਸ 'ਚ ਨੇ, ਚਾਹੇ ਸਾਡੇ ਉਲਟ ਨੇ, ਉਹ ਆਪਾਂ ਪੋਲੀਟੀਕਲ ਲੜਾਈ ਲੜਦੇ ਰਹਾਂਗੇ, ਲੇਕਿਨ ਅੱਜ ਵਿਸ਼ਾ ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾ।
ਪਰ ਤੁਸੀਂ ਇੱਕ ਲੜਾਈ ਅੰਦਰ ਲੜ ਰਹੇ ਹੋ ਕਾਂਗਰਸ ਦੇ, ਮੈਨੂੰ ਲੱਗਦਾ ਹੈ।
ਉਹ ਬੰਦ ਖਤਮ ਹੋ ਜਾਊਗੀ, ਖਤਮ ਮਰ ਗਈ ਆ। ਕਾਹਦੀਆਂ ਲੜਾਈਆਂ ਯਾਰ ਘਰ 'ਚ?
ਕੋਈ ਗੱਲ ਬੈਠ ਕੇ ਹੋਈ ਹੈ ਜੀ?
ਉਹ ਚਲੋ ਨਹੀਂ ਹੋਈ, ਹੋ ਜਾਊਗੀ।
ਨਹੀਂ, ਲੋਕ ਤਾਂ ਤੁਹਾਡੇ ਮੂੰਹ ਬਹੁਤ ਕੁਝ ਸੁਣਨਾ ਚਾਹੁੰਦੇ ਆ ਰਾਣਾ ਜੀ।
ਸੁਣਾਵਾਂਗੇ। ਇਸ ਵੇਲੇ ਸਿਰਫ ਮੈਂ ਮੱਕੀ ਵਾਲੇ ਮੂਡ 'ਚ ਹੈ। ਜੇ ਉਹਦੀ ਕੋਈ ਗੱਲ, ਕੋਈ ਸਵਾਲ ਕਰਨਾ, ਮੈਨੂੰ ਜ਼ਰੂਰ ਦੱਸੋ, ਮੈਂ ਉਹਦਾ ਜਵਾਬ ਦਊਂਗਾ।
ਮਿਸ਼ਨ ਮੇਜ਼।
ਔਰ ਮੈਂ ਇਹ ਦੱਸਣਾ ਚਾਹੁੰਦਾ, ਇਹ ਤਾਂ ਛੋਟਾ ਜਿਹਾ ਮਿਸ਼ਨ ਆ ਮੇਜ਼, ਪੰਜਾਬ ਕਿਹੋ ਜਿਹਾ ਚਾਹੀਦਾ, ਇਹਦੀ ਸਿਰਜਣਾ ਕਰਨੀ ਆਪਾਂ। ਤੇ 10 ਤਰੀਕ ਨੂੰ ਮੈਂ ਸ਼੍ਰੀ ਮੁਕਤਸਰ ਸਾਹਿਬ ਇੱਕ ਫੇਰ ਪ੍ਰੋਗਰਾਮ ਕਰਨ ਲੱਗਾ ਔਰ ਮੈਂ ਅਪੀਲ ਕਰਾਂਗਾ ਸਾਰੇ ਹੀ ਆਪਣੇ ਉਸ ਇਲਾਕੇ ਦੇ ਲੋਕਾਂ ਨੂੰ ਕਿ ਆ ਕੇ ਮੇਰੀ ਗੱਲ ਸੁਣੋ। ਜੇ ਠੀਕ ਜਾਪੇ ਤੇ ਮੈਂ ਸਹੀ ਗੱਲਾਂ ਕਰਦਾ ਹੋਵਾਂ ਤੇ ਉਹਨੂੰ ਅਡਾਪਟ ਕਰੀਏ, ਔਰ ਜੇ ਕਹੀਏ ਵੀ 3 ਲੱਖ ਏਕੜ ਇੱਕ ਸਾਲ 'ਚ ਹੀ ਬੀਜੀ ਜਾਊਗੀ, ਇਹ ਵੀ ਝੂਠੀ ਗੱਲ ਆ। ਲੋਕਾਂ ਨੇ ਤਜਰਬਾ ਕਰਨਾ, ਉਸ ਤਜਰਬੇ ਨੂੰ ਕਾਮਯਾਬ ਕਰਨ 'ਚ ਰਾਣਾ ਗੁਰਜੀਤ ਸਿੰਘ ਦੀ ਪੂਰਾ ਜ਼ੋਰ ਲੱਗ ਜਾਊਗਾ। ਪ੍ਰੇਰਿਤ ਕਰਨ ਨੂੰ ਫੀਲਡ 'ਚ ਵੀ ਜਾਊਂਗਾ, ਜਗ੍ਹਾ ਜਗ੍ਹਾ ਜਾਊਂਗਾ। ਜਿਵੇਂ ਇੱਕ ਐਕਸਟੈਂਸ਼ਨ ਸਰਵਿਸ ਹੁੰਦੀ ਹੈ ਨਾ, ਪਹਿਲਾਂ ਹਰੀ ਕ੍ਰਾਂਤੀ ਕਿਵੇਂ ਕਾਮਯਾਬ ਹੋਈ? ਕਿਉਂਕਿ ਐਕਸਟੈਂਸ਼ਨ ਸਰਵਿਸ ਬੜੀ ਜ਼ਬਰਦਸਤ ਸੀ। ਓਡੀ ਜ਼ਬਰਦਸਤ ਤਰੀਕੇ ਨਾਲ ਅਸੀਂ ਐਕਸਟੈਂਸ਼ਨ ਸਰਵਿਸ ਦੇ ਕੇ ਲੋਕਾਂ ਨੂੰ ਪ੍ਰੇਰਿਤ ਕਰਕੇ ਤੇ ਇਸ ਮਿਸ਼ਨ ਨੂੰ ਕਾਮਯਾਬ ਕਰਨਾ।
ਨਹੀਂ ਯਾਰ, ਤੁਹਾਡੇ ਜਿਹੜੇ ਇੰਚਾਰਜ ਹੈ ਪਾਰਟੀ ਦੇ, ਉਹਨਾਂ ਨੇ ਕਿਹਾ ਕਿ ਵੀ ਕਾਂਗਰਸ ਪ੍ਰਧਾਨ ਨਹੀਂ ਬਦਲਿਆ ਜਾਊਗਾ। ਸਾਰਿਆਂ ਨੇ ਮੰਨ ਲਿਆ ਜੀ?
ਦੇਖੋ, ਜਿਹਨੇ ਪਾਰਟੀ 'ਚ ਰਹਿਣਾ, ਉਹਨੂੰ ਮੰਨਣਾ ਪਊਗਾ। ਹੋਰ ਦੱਸੋ।
ਤੇ ਤੁਸੀਂ ਬੜੀ ਛੇਤੀ ਮੰਨ ਗਏ, ਪਹਿਲਾਂ ਤੁਸੀਂ ਸਭ ਨਾਲੋਂ ਵੱਧ ਕਿਹਾ ਸੀਗਾ।
ਨਹੀਂ, ਮੈਂ ਕੁਝ ਵੀ ਨਹੀਂ ਕਿਹਾ।
ਅੱਛਾ।
ਐਵੇਂ ਲਫ਼ਜ਼ਾਂ ਦਾ ਹੇਰ ਫੇਰ ਹੋ ਗਿਆ, ਸਮਝਣ ਦਾ ਫਰਕ ਪੈ ਗਿਆ।
ਉਦੋਂ ਹੋ ਗਿਆ ਕਿ ਅੱਜ ਹੋ ਗਿਆ ਜੀ?
ਹੈਂ?
ਉਦੋਂ ਇਹ ਫਿਰ ਹੋ ਗਿਆ ਕਿ ਅੱਜ ਹੋ ਗਿਆ ਜੀ?
ਇਹ ਦੋਵੇਂ ਹੀ, ਦੇਖੋ, ਇੱਦਾਂ ਹੁੰਦਾ।
ਚਲੋ।
ਠੀਕ ਹੈ ਜੀ।
ਮਿਹਰਬਾਨੀ।
प्रॉपर्टी बेचने और खरीदने के लिए संपर्क करें फेयर डील प्रॉपर्टीज।